ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਲੈ ਕੇ ਹਾਜ਼ਰ ਹਾਂ ਇੱਕ ਨਵੀਂ ਕਹਾਣੀ। ਕਹਾਣੀ ਹੈ ਨੂੰਹਾਂ ਵੀ ਕਿਸੇ ਦੀਆਂ ਧੀਆਂ ਹਨ। ਨੂੰਹ ਪਤੀ ਅਤੇ ਸੱਸ ਨਾਲ ਲੜ ਕੇ ਪੇਕੇ ਜਾ ਬੈਠੀ। ਦੋਹਾਂ ਪਰਿਵਾਰਾਂ ਦੇ ਸਕੇ ਸੰਬੰਧੀ ਤੇ ਪੰਚਾਇਤ ਮਸਲੇ ਨੂੰ ਸੁਲਝਾਉਣ ਲਈ ਇਕੱਠੇ ਹੋਏ। ਲੜਕੀ ਨੂੰ ਝਗੜੇ ਦਾ ਕਾਰਨ ਪੁੱਛਿਆ ਤਾਂ ਉਹ ਕਹਿਣ ਲੱਗੀ ਕਿ ਇਹ ਮੈਨੂੰ ਪੇਕੇ ਨਹੀਂ ਜਾਣ ਦਿੰਦੇ, ਹਰ ਵਕਤ ਸ਼ੱਕ ਕਰਦੇ ਹਨ। ਫੋਨ ਕਰਨ ਤੇ ਪਾਬੰਦੀ ਹੈ। ਜਦ ਮੇਰੇ ਮਾਪੇ ਮਿਲਣ ਆਉਂਦੇ ਹਨ, ਇਹਨਾਂ ਦਾ ਵਿਵਹਾਰ ਠੀਕ ਨਹੀਂ ਹੁੰਦਾ। ਪਰ ਇਹਨਾਂ ਦੀ ਧੀ ਤੀਜੇ ਚੌਥੇ ਦਿਨ ਕੱਛ 'ਚ ਬੈਗ ਪਾ ਕੇ ਆ ਜਾਂਦੀ ਹੈ। ਨੂੰਹ ਦੀ ਧੀ ਬਾਰੇ ਕੀਤੀ ਗੱਲ ਸੁਣ ਕੇ ਸੱਸ ਗੁੱਸੇ 'ਚ ਕਹਿਣ ਲੱਗੀ, ਤੂੰ ਮੇਰੀ ਧੀ ਦੀ ਕੀ ਰੀਸ ਕਰੇਂਗੀ, ਉਹਦੇ ਸਹੁਰੇ ਉਹਦੀਆਂ ਸਿਫਤਾਂ ਕਰਦੇ ਨਹੀਂ ਥੱਕਦੇ। ਇਹ ਸਭ ਸੁਣ ਕੇ ਲੜਕੀ ਦੀ ਮਾਂ ਕਹਿਣ ਲੱਗੀ, ਭੈਣ ਜੀ, ਤੁਹਾਡੀ ਕਿਸਮਤ ਚੰਗੀ ਹੈ ਜੋ ਤੁਹਾਨੂੰ ਚੰਗੇ ਰਿਸ਼ਤੇਦਾਰ ਮਿਲੇ। ਕਿਸਮਤ ਤਾਂ ਸਾਡੀ ਮਾੜੀ ਆ ਜਿਨ੍ਹਾਂ ਦਾ ਕੰਜਰਾਂ ਨਾਲ ਵਾਹ ਪਿਆ। ਗੱਲ ਕਾਫੀ ਵੱਧ ਗਈ, ਮਿਹਣੋ ਮਿਹਣੀ ਪੂਰੇ ਤੀਰ ਚੱਲੇ। ਰਿਸ਼ਤੇਦਾਰਾਂ ਨੇ ਮਾਹੌਲ ਨੂੰ ਸ਼ਾਂਤ ਕੀਤਾ। ਸਭ ਦੀਆਂ ਸੁਣ ਕੇ ਪੰਚਾਇਤ ਨੇ ਫੈਸਲਾ ਲੜਕੀ ਦੇ ਹੱਥ ਦੇ ਦਿੱਤਾ। ਤਾਂ ਆਖਿਰ ਲੜਕੀ ਇੱਕ ਸ਼ਰਤ ਤੇ ਸਹੁਰੇ ਆਉਣ ਲਈ ਰਾਜ਼ੀ ਹੋਈ ਕਿ ਜਿੰਨੀ ਵਾਰ ਮੇਰੀ ਨਨਾਣ ਇੱਥੇ ਆਪਣੇ ਪੇਕੀ ਆਊ, ਮੈਂ ਓਨੀ ਹੀ ਵਾਰ ਆਪਣੇ ਪੇਕੀ ਜਾਵਾਂਗੀ। ਜਿਹੋ ਜਿਹਾ ਵਿਵਹਾਰ ਇਹ ਮੇਰੇ ਮਾਪੇ ਜਾਂ ਰਿਸ਼ਤੇਦਾਰ ਆਉਣ ਤੇ ਕਰਨਗੇ, ਉਸ ਤਰ੍ਹਾਂ ਦਾ ਵਿਵਹਾਰ ਮੈਂ ਇਹਨਾਂ ਦੇ ਰਿਸ਼ਤੇਦਾਰ ਆਉਣ ਤੇ ਕਰਾਂਗੀ। ਕਈ ਬੰਦਿਆਂ ਦਾ ਨੂੰਹਾਂ ਪ੍ਰਤੀ ਨਜ਼ਰੀਆ ਹੋਰ ਤੇ ਧੀਆਂ ਪ੍ਰਤੀ ਹੋਰ ਹੁੰਦਾ। ਨੂੰਹਾਂ ਚਾਹੇ ਦੇਵਤਾ ਤੇ ਰੱਜ ਕੇ ਸ਼ਰੀਫ ਵੀ ਹੋਣ, ਪਰ ਉਹ ਉਹਨਾਂ ਨੂੰ ਸਤਾਉਣਾ ਆਪਣਾ ਅਧਿਕਾਰ ਸਮਝਦੇ ਹਨ। ਕਈ ਬੇਵਕੂਫ ਜਿਹੇ ਪਤੀ ਗਲਤ ਗੱਲ ਤੇ ਮਾਂ-ਬਾਪ ਦਾ ਹੀ ਸਾਥ ਦੇਣਗੇ। ਦੂਜੇ ਪਾਸੇ ਚਾਹੇ ਉਹਨਾਂ ਦੀ ਧੀ ਨੇ ਸਹੁਰਿਆਂ ਦੇ ਨੱਕ 'ਚ ਦਮ ਕਰ ਰੱਖਿਆ ਹੋਵੇ, ਚਾਹੇ ਰੋਜ਼ ਹੀ ਕੋਈ ਨਵਾਂ ਚੰਦ ਚੜ੍ਹਾਉਂਦੀ ਹੋਵੇ, ਉਹ ਨਹੀਂ ਉਹਨਾਂ ਨੂੰ ਦਿਖਦਾ ਅਤੇ ਆਂਢ ਗੁਆਂਢ 'ਚ ਰੌਲਾ ਪਾਉਂਦੇ ਫਿਰਨਗੇ, ਭਾਈ ਸਾਡਾ ਤਾਂ ਜਵਾਈ ਬਹੁਤ ਚੰਗਾ ਆ, ਜਿੱਦਾਂ ਸਾਡੀ ਕੁੜੀ ਕਹਿੰਦੀ ਆ ਉਵੇਂ ਹੀ ਕਰਦਾ। ਪਰ ਆਹ ਸਭ ਨੂੰਹ ਲਈ ਨਹੀਂ ਸਵੀਕਾਰ ਨਹੀਂ। ਨੂੰਹਾਂ ਵੀ ਕਿਸੇ ਦੀਆਂ ਧੀਆਂ ਹਨ। ਧੰਨਵਾਦ ਦੋਸਤੋ, ਜੇਕਰ ਕਹਾਣੀ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਤੇ ਕਮੈਂਟ ਜ਼ਰੂਰ ਕਰ ਦਿਓ।